ਅੰਮ੍ਰਿਤਸਰ ਦੇ ਸਿਵਲ ਹੋਸਪਿਟਲ ਤੋਂ ਪੁਲਿਸ ਅਧਿਕਾਰੀਆਂ ਵੱਲੋਂ ਦਿੱਤੀ ਗਈ ਜਾਣਕਾਰੀ। ਜੰਡਿਆਲਾ ਗੁਰੂ ਇਲਾਕੇ ਦੇ ਰਹਿਣ ਵਾਲੇ ਨੌਜਵਾਨ ਦਾ ਛੇਹਰਟਾ ਇਲਾਕੇ ਦੇ ਵਿੱਚ ਗੋਲੀਆਂ ਮਾਰ ਕੇ ਕੀਤਾ ਕਤਲ। ਜੰਡਿਆਲਾ ਗੁਰੂ ਇਲਾਕੇ ਦਾ ਰਹਿਣ ਵਾਲਾ ਨੌਜਵਾਨ ਇੱਕ ਕੌਂਸਲਰ ਸੀ ਅਤੇ ਉਹਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਨੌਜਵਾਨ ਦੇ ਉੱਤੇ ਚਾਰ ਫਾਇਰ ਕੀਤੇ ਗਏ ਨੇ ਅਤੇ ਇਸ ਦੀ ਮੌਤ ਹੋ ਗਈ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਨੂੰ ਪਹਿਲਾਂ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸੀ। ਪੁਲਿਸ ਅਧਿਕਾਰੀਆਂ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਦਿਨ ਐਤਵਾਰ ਪੱਚੀ ਤਰੀਕ, ਸਮਾਂ ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟ ਤੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਸਰ, ਕੀ ਗੱਲਬਾਤ ਹੋਈ ਹੈ ਸਰ?
ਇਸ ਤਰ੍ਹਾਂ ਜੀ, ਹਰਪਿੰਦਰ ਹਰਜਿੰਦਰ ਸਿੰਘ ਆ, son of Lakhbir Singh ਜੀ, ਵਾਰਡ ਨੰਬਰ ਦੋ ਜੰਡਿਆਲਾ ਗੁਰੂ ਤੋਂ। ਇਹ ਉੱਥੇ ਦੇ ਮੌਜੂਦਾ ਕਾਉਂਸਲਰ ਵੀ ਨੇ। ਇਹ ਅੱਜ ਥਾਣਾ ਛੇਹਰਟਾ ਦੇ ਏਰੀਏ ਨੇ ਸਾਲੇ ਦਾ, ਭੈਣੀ ਤੋਂ ਪਿੰਡ ਦੇ ਇਹਨਾਂ ਦਾ ਸਾਲਾ ਵਾ, ਉਹਦਾ ਫੰਕਸ਼ਨ ਸੀ ਉੱਥੇ ਗੁਰਦੁਆਰਾ ਸਾਹਿਬ। ਫੰਕਸ਼ਨ ਤੋਂ ਬਾਅਦ ਇਹ ਹੋਟਲ ਦੇ ਵਿੱਚ ਚਾਹ ਪਾਣੀ ਪੀਣ ਲੱਗੇ ਸੀ। ਇਹ ਜਿੱਦਾਂ ਹੀ ਗੱਡੀ 'ਚ ਉਤਰ ਕੇ ਉਧਰ ਆਪਣੀ ਹੋਟਲ ਵੱਲ ਨੂੰ ਜਾ ਰਹੇ ਸੀ ਤੇ ਕੁਝ ਬੰਦਿਆਂ ਨੇ ਉਹਨਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ ਹੈ, ਜਿਹੜੀਆਂ ਗੋਲੀਆਂ ਲੱਗਣ ਨਾਲ ਇਹਨਾਂ ਦੀ ਮੌਤ ਹੋ ਗਈ। ਜੋ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ, ਜੋ ਇਹਨਾਂ ਨੇ ਪਰਿਵਾਰ ਨੇ ਸਾਨੂੰ ਦੱਸਿਆ ਕਿ ਕੁਝ ਦਿਨ ਪਹਿਲਾਂ ਇਹਨਾਂ ਦੇ ਘਰ ਦੇ ਉੱਤੇ ਵੀ ਜਿਹੜੀ ਆ ਉਹ ਕਿਸੇ ਨੇ ਹਮਲਾ ਕੀਤਾ ਸੀ। ਉੱਥੋਂ ਦੇ ਜੰਡਿਆਲੇ ਦੇ ਬੰਦੇ ਨੇ, ਕਰਨ ਹੁਣੀ, ਇੱਕ ਘੁੱਦੂ ਆ, ਇੱਕ ਗੋਲਡੀ ਆ, ਇੱਕ ਕਿਸ਼ਨ ਆ ਅਤੇ ਇੱਕ ਹੈਗਾ ਵਾ ਰਾਜੂ, ਜਿਹੜਾ ਕਿ ਸੂਰਜ ਆ, ਜਿਹੜਾ ਇੱਥੋਂ ਦਾ ਚਾਟੀਵਿੰਡ ਦਾ। ਇਹਨਾਂ ਬੰਦਿਆਂ ਨੇ ਇਹਨੂੰ ਇਹਨੂੰ ਧਮਕੀ ਦਿੱਤੀ ਸੀ ਵੀ ਤੈਨੂੰ ਅਸੀਂ ਜਿਹੜੇ ਆ ਗੋਲੀਆਂ ਮਾਰਨੀਆਂ ਨੇ। ਉਹ ਪਰਿਵਾਰ ਜਿਹੜਾ ਇਹਦਾ ਧਿਆਨ ਰੱਖਦੇ ਸੀ, ਅੱਜ ਫੰਕਸ਼ਨ ਤੇ ਆਏ ਸੀ। ਪਹਿਲਾਂ ਇਹਨਾਂ ਦੇ ਨਾਲ ਬਤਾਰਾ ਇਹਨਾਂ ਨੇ ਪਰਿਵਾਰ ਤੇ ਸਿਕਿਉਰਿਟੀ ਰੱਖਦੇ ਸੀ, ਧਿਆਨ ਵੀ ਰੱਖਦੇ ਸੀ, ਲੇਕਿਨ ਇਹਨਾਂ ਨੇ ਨਾ ਸਾਨੂੰ ਇਨਫੋਰਮ ਕੀਤਾ। ਅੱਜ ਇਹ ਕੁਦਰਤੀ ਫੰਕਸ਼ਨ ਤੇ ਆਏ ਸੀ, ਜਿੱਥੇ ਦੋਸ਼ੀਆਂ ਨੇ ਇਹਨਾਂ ਦੀ ਜਿਹੜੀ ਰੈਕੀ ਕਰਕੇ ਇਹਨਾਂ ਤੇ ਗੋਲੀ ਚਲਾਈ ਹੈ।
ਸਰ, ਕਿੰਨੇ ਹਮਲਾਵਰ?
ਜਿਹਦੇ ਅਸੀਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ, ਬਾਈ ਨੇਮ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਸਾਡੀਆਂ ਟੀਮਾਂ ਗ੍ਰਿਫਤਾਰ ਕਰਨ ਵਾਸਤੇ ਚੱਲ ਚੁੱਕੀਆਂ।
ਸਰ, ਕਿੰਨੇ ਹਮਲਾਵਰ ਕਿੰਨੇ ਸੀਗੇ ਸਰ? ਕਿੰਨੇ ਹਮਲਾਵਰ ਸੀਗੇ?
ਜਿਹੜੇ ਜੀ ਦੇਖੋ, ਅਜੇ ਤੱਕ ਮੋਟਰਸਾਈਕਲ ਜਿਹੜੇ ਆ ਉਹਦੇ ਚ ਸਾਹਮਣੇ ਜਿਹੜਾ ਜੇ ਸਾਡੇ ਇੱਕ ਮੋਟਰਸਾਈਕਲ ਆਇਆ ਜਿੱਥੇ ਦੋ ਜਣੇ ਸੀ, ਲੇਕਿਨ ਇਨਵੈਸਟੀਗੇਸ਼ਨ ਸੀਸੀਟੀਵੀ ਕੈਮਰੇ ਫੁਟੇਜ ਦੇਖ ਰਹੇ ਆ ਔਰ ਹੋ ਸਕਦਾ ਦੋ ਤਿੰਨ ਚਾਰ ਨਾਲ ਮੋਟਰਸਾਈਕਲ ਹੋਰ ਵੀ ਹੋਣ।
ਸਰ, ਗੋਲੀਆਂ ਕਿੰਨੀਆਂ ਚੱਲੀਆਂ? ਗੋਲੀਆਂ ਕਿੰਨੀਆਂ ਚੱਲੀਆਂ? ਗੋਲੀਆਂ ਗੋਲੀਆਂ ਕਿੰਨੀਆਂ ਚੱਲੀਆਂ?
ਕੀ ਸਾਹਮਣੇ ਆਇਆ?
ਗੋਲੀਆਂ ਕਿੰਨੀਆਂ?
ਗੋਲੀਆਂ ਗੋਲੀਆਂ ਚ ਕਰੀਬ ਚਾਰ ਗੋਲੀਆਂ ਜਿਹੜੀਆਂ ਉਹਦੇ ਲੱਗੀਆਂ ਨੇ। ਬਾਕੀ ਜਿਹੜੀ ਤਫਤੀਸ਼ ਦੇ ਵਿੱਚ ਨਾ, ਬਾਕੀ ਜਿਹੜਾ ਮੌਕੇ ਤੋਂ ਜੇ ਅਜੇ ਮੁੱਢਲੀ ਇਨਵੈਸਟੀਗੇਸ਼ਨ।
ਸਰ, ਕਿ ਪਰ ਕੇ ਪਰ
ਰੋਕਦੇ ਸੀ ਇਹ?
ਹਾਂਜੀ, ਦੱਸ ਰਹੇ ਜੀ, ਉਹਨਾਂ ਦਾ ਉੱਥੇ ਇੱਕ ਪਰਿਵਾਰ ਹੈ, ਉੱਥੇ ਕੋਈ ਸ਼ੇਖੂਪੁਰ ਮਹੱਲੇ ਦਾ ਪਰਿਵਾਰ ਆ, ਜਿਨ੍ਹਾਂ ਨੂੰ ਇਹ ਕੋਈ ਨਸ਼ੇ ਨੁਸ਼ੇ ਤੋਂ ਰੋਕਦੇ ਸੀ, ਜਿਸ ਕਰਕੇ ਉਹਨਾਂ ਨੇ ਇਹਨਾਂ ਦਾ ਆਪਸੀ ਇਹਨਾਂ ਦਾ ਜਿਹੜਾ ਰੰਜਿਸ਼ ਸੀ, ਜਿਸ ਰੰਜਿਸ਼ ਕਰਕੇ ਉਹਨਾਂ ਨੂੰ ਗੋਲੀਆਂ ਮਾਰੀਆਂ।
ਐਫ ਆਈ ਆਰ ਸਰ ਕਿਹੜੀ ਸਟੇਟਮੈਂਟ ਤੇ ਦਰਜ ਕੀਤੀ? ਕਿਹਨਾਂ?
ਉਹਨਾਂ ਦੇ brother ਤੇ।
ਉਹਨਾਂ ਦੀ ਬ੍ਰਦਰ ਤੇ। ਸਰ, ਇੱਕ ਤਾਂ।